ਗੁਰੂ ਰੂਪ ਸਾਧ ਸੰਗਤ ਜੀ, ਇਹ ਅਸਥਾਨ ਬਾਬਾ ਬੋਤਾ Singh, ਬਾਬਾ ਗਰਜਾ Singh ਜੀ ਦਾ ਹੈ। ਜਦ ਮੁਗਲ ਸਰਕਾਰ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦਾ ਫੈਸਲਾ ਕਰ ਲਿਆ ਸੀ, ਸਭ ਸਰਕਾਰੀ ਅਫਸਰਾਂ ਚੌਧਰੀਆਂ ਨੂੰ ਕਰੜੇ ਹੁਕਮ ਚਾੜ੍ਹੇ ਗਏ ਸੀ ਕਿ ਜਿੱਥੇ ਵੀ ਕੋਈ Sikh ਲੱਭੇ, ਉਸ ਨੂੰ ਜਾਂ ਤਾਂ ਫੜ ਕੇ ਲਾਹੌਰ ਭੇਜ ਦਿਓ ਅਤੇ ਜਾਂ ਉੱਥੇ ਹੀ ਮਾਰ ਦਿਓ। ਜਿਹੜੇ Sikh ਲਾਹੌਰ ਲਿਜਾਏ ਜਾਂਦੇ ਸਨ, ਉਹਨਾਂ ਨੂੰ ਸ਼ਹੀਦ ਗੰਜ ਵਾਲੀ ਥਾਂ ਸ਼ਹੀਦ ਕੀਤਾ ਜਾਂਦਾ ਸੀ। ਸਿੱਖਾਂ ਦੇ ਸਿਰਾਂ ਦਾ ਮੁੱਲ ਪੈਂਦਾ ਸੀ। ਬਹੁਤ ਸਾਰੇ Sikh ਬੀਕਾਨੇਰ, ਜੈਪੁਰ ਆਦਿ ਦੁਰੇਡੇ ਇਲਾਕਿਆਂ ਵਿੱਚ ਜੰਗਲਾਂ ਵਿੱਚ ਗਏ ਸਨ। ਬਾਬਾ ਬੋਤਾ Singh ਜੀ ਭਾਂਦੜਾ, ਜ਼ਿਲ੍ਹਾ ਲਾਹੌਰ ਦਾ ਸੰਧੂ ਜੱਟ ਸੀ। ਉਹ ਇਹਦਾ ਇੱਕ ਸਾਥੀ ਭਾਈ ਗਰਜਾ Singh ਜੀ ਰੰਗਰੇਟਾ ਮਜ਼੍ਹਬੀ Singh ਸੀ। ਇਹ ਦੋਵੇਂ ਕਦੇ-ਕਦੇ ਰਾਤ ਵੇਲੇ ਅੰਮ੍ਰਿਤਸਰ ਪਹੁੰਚਦੇ ਅਤੇ ਇਸ਼ਨਾਨ ਕਰਦੇ। ਇੱਕ ਦਿਨ ਇਹਨਾਂ ਨੂੰ ਕੁਝ ਰਾਹੀਆਂ ਨੇ ਝਾੜੀਆਂ ਵਿੱਚ ਬੈਠਿਆਂ ਨੂੰ ਵੇਖਿਆ ਅਤੇ ਇੱਕ ਸਾਥੀ ਬੋਲਿਆ, "ਉਹ ਦੇਖ, ਦੋ Singh ਬੈਠੇ ਨੇ।" ਦੂਸਰਾ ਬੋਲਿਆ, "ਇਹ ਨਾਂ ਦੇ ਹੀ Singh ਹੋਣੇ ਨੇ, ਕਰਨੀ ਦੇ ਤਾਂ ਇਹ ਗਿੱਦੜ ਨੇ, ਤਾਂ ਹੀ ਇਹ ਲੁਕੇ ਫਿਰਦੇ ਨੇ, ਸਾਹਮਣੇ ਨਿੱਤਰ ਕੇ ਹਕੂਮਤ ਨੂੰ ਚਮਤਕਾਰ ਕਿਉਂ ਨਹੀਂ ਵਿਖਾਉਂਦੇ?" ਇਹ ਤਾਅਨਾ ਸਿੰਘਾਂ ਦੇ ਦਿਲ ਨੂੰ ਲੱਗਾ। ਉਹਨਾਂ ਨੇ ਮੈਦਾਨ ਵਿੱਚ ਨਿੱਤਰਨ ਦਾ ਅਤੇ ਹਕੂਮਤ ਨੂੰ ਚਮਤਕਾਰ ਵਿਖਾਉਣ ਦਾ ਫੈਸਲਾ ਕਰ ਲਿਆ। ਉਹ ਝਾੜਾਂ ਵਿੱਚੋਂ ਨਿਕਲ ਕੇ ਪਿੰਡ ਨੂਰਦੀਨ ਨੂਰਦੀਨ ਦੀ ਸਰਾਂ ਦੇ ਪਾਸ ਸ਼ਾਹੀ ਸੜਕ ਉੱਤੇ ਡਟ ਕੇ ਖੜੋਤੇ ਅਤੇ ਸੜਕ ਤੋਂ ਲੰਘਣ ਵਾਲਿਆਂ ਪਾਸੋਂ ਮਹਿਸੂਲ ਉਗਰਾਹੁਣਾ ਸ਼ੁਰੂ ਕਰ ਦਿੱਤਾ। ਮਹਿਸੂਲ ਉਤਾਰਨੋਂ ਕਿਸੇ ਨੇ ਨਾਂਹ ਨਾ ਕੀਤੀ ਅਤੇ ਕਿਸੇ ਨੇ ਇਸ ਸੰਬੰਧੀ ਸਰਕਾਰੀ ਰਿਪੋਰਟ ਕਰਨ ਦਾ ਵੀ ਹੀਆ ਨਾ ਪਿਆ। ਫਿਰ ਬਾਬਾ ਬੋਤਾ Singh ਜੀ ਨੇ ਲਾਹੌਰ ਦੇ ਸੂਬੇ ਨੂੰ ਚਿੱਠੀ ਲਿਖੀ ਅਤੇ ਦੱਸਿਆ ਕਿ ਅਸੀਂ ਆਹ ਕੁਝ ਕਰ ਰਹੇ ਹਾਂ। ਭਾਈ ਰਤਨ Singh ਜੀ ਇਸ ਬਾਬਤ ਲਿਖਦੇ ਨੇ, ਚਿੱਠੀ ਲਿਖਿਓ ਐ Singh ਬੋਤਾ, ਹੱਥ ਹੈ ਸੋਟਾ, ਵਿੱਚ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੀਂ ਭਾਬੀ ਖਾਨੋ ਨੂੰ, ਤੇਰਾ ਦਿਓਰ ਹੈ Singh ਬੋਤਾ। ਸੂਬੇ ਨੇ ਬਾਬਾ ਬੋਤਾ Singh ਤੇ ਗਰਜਾ Singh ਜੀ ਦੇ ਟਾਕਰੇ ਲਈ ਜਲਾਲਦੀਨ ਫੌਜਦਾਰ ਨੂੰ ਇੱਕ ਸੌ ਸਵਾਰ ਦੇ ਕੇ ਭੇਜਿਆ ਅਤੇ ਫੌਜ ਨੂੰ ਦੇਖਦਿਆਂ ਹੀ ਸਿੰਘਾਂ ਨੂੰ ਸ਼ਹੀਦੀ ਰੰਗ ਚੜ੍ਹ ਗਿਆ। ਉਹਨਾਂ ਨੇ ਪਿੱਠਾਂ ਜੋੜ ਕੇ ਫੌਜ ਦਾ ਅਜਿਹਾ ਟਾਕਰਾ ਕੀਤਾ ਕਿ ਤੁਰਕ ਹੈਰਾਨ ਰਹਿ ਗਏ। ਬਹੁਤ ਸਾਰੇ ਮੁਗਲ ਸਿਪਾਹੀਆਂ ਨੂੰ ਮਾਰ ਕੇ ਅੰਤ ਨੂੰ ਦੋਵੇਂ Singh ਸ਼ਹੀਦੀਆਂ ਪਾ ਗਏ। ਇਹ ਗੱਲ ਸੰਮਤ ਸਤਾਰਾਂ ਸੌ ਛਿਆਨਵੇਂ ਸੰਨ ਸਤਾਰਾਂ ਸੌ ਉਨਤਾਲੀ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ।